ਸਤਿਗੁਰਾਂ ਨੇ ਜਿਹੜੀ ਸਾਨੂੰ ਸਿੱਖੀ ਦੀ ਦਾਤ ਬਖਸ਼ਿਸ਼ ਕੀਤੀ ਹੈ ਨਾ, ਇਹਦੇ ਨਾਲ ਪਿਆਰ ਕਰਨਾ ਇੰਨਾ ਸਤਿਗੁਰਾਂ ਨੇ ਸਾਨੂੰ ਸਿਖਾਇਆ ਹੈ। ਜ਼ੁਲਮ ਦੇ ਖਿਲਾਫ ਭਾਵੇਂ ਸੱਚ ਬੋਲਦਿਆਂ ਹੋਇਆਂ ਸ਼ਹੀਦ ਵੀ ਹੋਣਾ ਪੈ ਗਿਆ ਹੋਵੇ, ਪਰ ਗੁਰੂ ਨੇ ਤੇ ਨਾ ਹੀ ਗੁਰੂ ਕੇ ਸਿੱਖਾਂ ਨੇ ਸਿੱਖੀ ਨਹੀਂ ਛੱਡੀ। ਇਸ ਸਿੱਖੀ ਪਿੱਛੇ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾਇਆ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਧੜ ਤੋਂ ਅੱਡ ਕੀਤਾ ਗਿਆ। ਭਾਈ ਮਤੀ ਦਾਸ ਜੀ ਆਰੇ ਨਾਲ ਚੀਰੇ ਗਏ, ਭਾਈ ਸਤੀ ਦਾਸ ਜੀ ਰੂੰ ਚ ਲਪੇਟੇ ਗਏ, ਭਾਈ ਦਿਆਲਾ ਜੀ ਦੇਗ 'ਚ ਉਬਾਲੇ, ਭਾਈ ਤਾਰੂ ਸਿੰਘ ਜੀ ਖੋਪੜੀ ਲੁਹਾਈ ਗਈ, ਭਾਈ ਮਨੀ ਸਿੰਘ ਜੀ ਬੰਦ ਬੰਦ ਕੱਟੇ ਗਏ, ਛੋਟੇ ਸਾਹਿਬਜ਼ਾਦੇ ਨੀਹਾਂ 'ਚ ਖਿਲਾਰੇ ਗਏ, ਭਾਈ ਸੁਬੇਗ ਸਿੰਘ, ਸ਼ਾਹਬਾਜ਼ ਸਿੰਘ ਚਰਖੜੀਆਂ ਤੇ ਚਾੜ੍ਹੇ ਗਏ। ਪਰ ਸਿੱਖੀ ਨਾਲ ਇੰਨਾ ਪਿਆਰ ਕੀਤਾ, ਸ਼ਹੀਦ ਹੋ ਗਏ, ਪਰ ਸਿੱਖੀ ਨਹੀਂ ਛੱਡੀ। ਇਸ ਕਰਕੇ ਆਪਾਂ ਵੀ ਅੱਜ ਕੋਈ ਸਾਡੇ ਉੱਤੇ ਜ਼ੁਲਮ ਨਹੀਂ, ਕਿਸੇ ਲਾਲਚ ਵਸ ਆ ਕੇ ਆਪਾਂ ਵੀ ਸਿੱਖੀ ਨਾ ਛੱਡੀਏ, ਇੰਨਾ ਪਿਆਰ ਕਰੀਏ।